ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਹੱਸਦੇ ਵਸਦੇ ਰੱਖਣ ਜੀ। ਇਹ ਅਸੀਂ ਸਿੱਲ ਰਹੇ ਸੀਗੇ ਜੀ ਇੱਥੇ ਲਸਣ, ਮਾਵਾਂ ਧੀਆਂ ਦੋਨੇ ਜਾਣੀਆਂ ਲੱਗ ਗਈਆਂ ਸੀ ਸਿੱਲਣ। ਇਹਨੂੰ ਆਪਾਂ ਸਿੱਲ ਕੇ ਲਸਣ ਨੂੰ ਸਟੋਰ ਕਰਕੇ ਰੱਖਾਂਗੇ ਜੀ। ਹੁਣ ਤੱਕ ਵਧੀਆ ਪਿਆ ਪੂਰਾ ਲਸਣ ਆਪਣਾ, ਬਿਲਕੁਲ ਨਹੀਂ ਸੁੱਕਿਆ। ਤੇ ਆਪਾਂ ਹੁਣ ਇਹਨੂੰ ਸਟੋਰ ਕਰਕੇ ਰੱਖ ਲਾਂਗੇ। ਕੁਛ ਅੱਜ ਸਿੱਲ ਲਾਂਗੇ ਜੀ, ਕੁਛ ਕੱਲ੍ਹ ਨੂੰ ਸਿੱਲਾਂਗੇ। ਜਦੋਂ ਆਪਾਂ ਸਟੋਰ ਕਰਾਂਗੇ ਤਾਂ ਉਹ ਵੀ ਤੁਹਾਨੂੰ ਦੱਸਾਂਗੇ ਜੀ। ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਮਹੀਨਾ ਸਟੋਰ ਕਰਕੇ, ਮਹੀਨੇ ਤੋਂ ਵੱਧ ਵੀ ਰੱਖ ਸਕਦੇ ਹਾਂ ਜੀ ਆਪਾਂ। ਜਿੰਨਾ ਕੁ ਸਿੱਲਿਆ ਜਾਊ ਆਪਾਂ ਉਨਾ ਟਾਈਮ ਸਟੋਰ ਕਰ ਲਾਂਗੇ ਜੀ। ਤੇ ਹੁਣ ਹਜੇ ਨਵਾਂ ਲਸਣ ਠਹਿਰ ਕੇ ਆਊਗਾ ਜੀ, ਉਨਾ ਟਾਈਮ ਤੱਕ ਆਪਾਂ ਜਿਹੜਾ ਇਹ ਸਟੋਰ ਕਰ ਲਾਂਗੇ ਉਹ ਵਰਤ ਲਾਂਗੇ। ਬਿਲਕੁਲ ਵਧੀਆ ਪਿਆ, ਹਜੇ ਤੱਕ ਕੋਈ ਗੱਠੀ ਨਹੀਂ ਸੁੱਕੀ। ਕਈ ਤਾਂ ਲਸਣ ਕਈਆਂ ਦਾ ਜੀ ਛੇਤੀ ਸੁੱਕ ਜਾਂਦਾ, ਪੂਰੀ ਠੰਡ ਜਿਹੀ 'ਚ ਵੀ ਸੁੱਕਣ ਜੇ ਲੱਗ ਜਾਂਦਾ, ਪਰ ਆਪਣਾ ਲਸਣ ਬਿਲਕੁਲ ਵਧੀਆ ਪਿਆ। ਇਹ ਆਪਾਂ ਧਰਦੇ ਹਾਂ ਜੀ ਅੱਜ ਗੋਭੀ ਦੀ ਸਬਜ਼ੀ। ਤੇਲ ਪਾ ਲਿਆ ਸੀ ਆਪਾਂ ਪਤੀਲੀ ਦੇ ਵਿੱਚ ਸਰ੍ਹੋਂ ਦਾ, ਤੇ ਅੱਜ ਚੁੱਲ੍ਹੇ ਤੇ ਹੀ ਬਣਾਵਾਂਗੇ ਜੀ ਪਤੀਲੀ 'ਚ। ਜੇ ਗੈਸ ਤੇ ਬਣਾਉਂਦੇ ਆ ਫਿਰ ਲੋਹੜੇ 'ਚ ਬਣਾ ਲੈਂਦੇ ਆ ਜੀ। ਅਸੀਂ ਤਾਂ ਲੋਂਡਾ ਕਹਿੰਦੇ ਆ ਜੀ, ਕੀ ਕਹੋਗੇ ਤੁਸੀਂ, ਕੜਾਹੀ ਜਾਂ ਲੋਂਡਾ। ਹਰੀਆਂ ਮਿਰਚਾਂ ਤੇ ਪਿਆਜ਼ ਕੱਟ ਲੈਂਦੇ ਆਪਾਂ, ਟਮਾਟਰ ਫੇਰ ਕੱਟਾਂਗੇ ਜੀ ਠਹਿਰ ਕੇ। ਇਹ ਤੇਲ ਗਰਮ ਹੋ ਗਿਆ, ਉਹਦੇ ਵਿੱਚ ਆਪਾਂ ਪਾ ਲਿਆ ਜੀ ਜੀਰਾ। ਉਹੀ ਤਰੀਕਾ ਜੀ ਆਪਣਾ ਸਿੰਪਲ, ਪਿਆਜ਼ ਤੇ ਹਰੀ ਮਿਰਚ ਪਾ ਲਈ ਹੈ, ਅਦਰਕ ਨਹੀਂ ਪਾਇਆ ਹੈਗਾ ਜੀ। ਇਹ ਟਮਾਟਰ ਵੀ ਆਪਾਂ ਬਰੀਕ ਕੱਟ ਕੇ ਵਿੱਚ ਪਾ ਦੇਵਾਂਗੇ। ਗੋਭੀ ਕੱਟ ਕੇ ਧੋ ਕੇ ਰੱਖ ਲਈ ਆਪਾਂ ਚੰਗੀ ਤਰ੍ਹਾਂ, ਤੇ ਆਲੂ ਕੱਟ ਕੇ ਵੀ ਧੋ ਕੇ ਰੱਖੇ ਹੋਏ ਨੇ ਜੀ। ਇਹ ਵੀ ਸਾਰਾ ਸਮਾਨ ਆਪਣਾ ਟਮਾਟਰ ਵਗੈਰਾ ਧੋਤਾ ਹੋਇਆ ਸੀ। ਟਮਾਟਰ ਨੂੰ ਬਰੀਕ ਕੱਟ ਕੇ ਪਾ ਦਾਂਗੇ ਆਪਾਂ ਵਿੱਚ। ਹਲਕੇ ਜਿਹੇ ਪਿਆਜ਼ ਭੁੱਜ ਜਾਣਗੇ ਆਪਣੇ, ਫਿਰ ਆਪਾਂ ਟਮਾਟਰ ਪਾ ਦੇਵਾਂਗੇ ਜੀ। ਜ਼ਿਆਦਾ ਮਸਾਲੇ ਨੂੰ ਆਪਾਂ ਜ਼ਿਆਦਾ ਕਾਲਾ ਨਹੀਂ ਕਰਦੇ ਜੀ। ਇਹ ਟਮਾਟਰ ਪਾ ਲਿਆ। ਇਹ ਧਨੀਆ ਧੋ ਕੇ ਰੱਖਿਆ ਹੋਇਆ ਸੀਗਾ, ਇਹਨੂੰ ਆਪਾਂ ਕੱਟ ਲਾਂਗੇ, ਫਿਰ ਅਲੱਗ ਕਰ ਦਿੰਦੇ ਹਾਂ ਸਬਜ਼ੀ ਤੋਂ। ਤੇ ਟਮਾਟਰ ਪਾਉਣ ਤੋਂ ਬਾਅਦ ਆਪਾਂ ਪਾ ਲਾਂਗੇ ਜੀ ਲੂਣ। ਲੂਣ ਪਾਉਣ ਨਾਲ ਤੜਕਾ ਜਲਦੀ ਹੋ ਜਾਊਗਾ।
ਹਲਦੀ ਤੇ ਮਿਰਚਾਂ ਫੇਰ ਪਾਵਾਂਗੇ। ਦੋ ਤਿੰਨ ਹਰੀਆਂ ਮਿਰਚਾਂ ਪਾਈਆਂ ਹੋਈਆਂ ਨੇ ਆਪਣੀਆਂ, ਬਾਕੀ ਲਾਲ ਮਿਰਚ ਪਾਵਾਂਗੇ ਜੀ। ਇਹ ਧਨੀਆ ਕੱਟ ਲੈਂਦੇ ਆਪਾਂ ਓਨੇ ਟਾਈਮ 'ਚ ਜਿੰਨੇ ਦੇ ਵਿੱਚ ਆਪਣਾ ਤੜਕਾ ਤਿਆਰ ਹੁੰਦਾ। ਕਈ ਵਾਰ ਤਾਂ ਜੀ ਬਿਲਕੁਲ ਸ਼ਾਮ ਨੂੰ ਹੀ ਜਾ ਕੇ ਵਲੌਗ ਸਟਾਰਟ ਹੁੰਦਾ, ਉਸੇ ਟਾਈਮ ਬਣਾ ਕੇ ਤੇ ਫਿਰ ਐਡੀਟਿੰਗ ਕਰਕੇ ਤੇ ਨਾਲ ਦੀ ਨਾਲ ਅਪਲੋਡ ਕਰਨਾ ਹੁੰਦਾ ਜੀ। ਕਦੇ ਕਦਾਈ ਬਣਦਾ ਜੀ ਐਕਸਟਰਾ ਵਲੌਗ, ਇੱਕ ਵਲੌਗ ਇੱਕ ਦਿਨ ਦੇ ਵਿੱਚ ਬਣਦਾ ਹੈਗਾ। ਸੋਚਦੇ ਤਾਂ ਕਈ ਵਾਰੀ ਜੀ ਵੀ ਐਕਸਟਰਾ ਦੋ ਚਾਰ ਬਣਾ ਕੇ ਰੱਖੀਏ, ਕਈ ਵਾਰੀ ਕੋਈ ਕੰਮ ਹੁੰਦਾ ਨਹੀਂ ਬਣਾਇਆ ਜਾਂਦਾ, ਫਿਰ ਉਹ ਪਾਇਆ ਜਾਂਦਾ ਜੀ। ਪਰ ਕੀ ਕਰੀਏ ਜੀ, ਕੰਮ ਸਵੇਰੇ ਅਸੀਂ ਲੱਗ ਜਾਂਦੇ ਉੱਠ ਕੇ ਕੰਮ ਕਰਨ ਜੀ, ਤੇ ਦਿਨ ਨੂੰ ਬਣਾਉਂਦੇ ਆ ਫਿਰ ਆਪਾਂ, ਤਾਂ ਕਰਕੇ ਫਿਰ ਇੱਕੋ ਹੀ ਬਣਦਾ ਇੱਕ ਦਿਨ ਦੇ ਵਿੱਚ। ਇਹ ਮਸਾਲਾ ਆਪਣਾ ਭੁੱਜ ਗਿਆ ਜੀ। ਹੁਣ ਮਿਰਚ ਤੇ ਹਲਦੀ ਪਾ ਦਾਂਗੇ ਇਹਦੇ ਵਿੱਚ। ਲੂਣ ਆਪਾਂ ਪਹਿਲਾਂ ਪਾ ਲਿਆ। ਲੂਣ ਮਿਰਚ ਆਪਾਂ ਆਪਣੇ ਸਵਾਦ ਅਨੁਸਾਰ ਪਾਵਾਂਗੇ। ਕਿਲੋ ਗੋਭੀ ਹੈ ਜੀ, ਤਿੰਨ ਚਾਰ ਆਲੂ ਪਾ ਲਈ ਸੀ। ਥੋੜ੍ਹਾ ਜਿਹਾ ਪਾ ਦਾਂਗੇ ਪਾਣੀ ਇੱਕ ਕੜਛੀ ਭਰ ਕੇ, ਜਿਹਦੇ ਨਾਲ ਮਸਾਲਾ ਚੰਗੀ ਤਰ੍ਹਾਂ ਪੱਕ ਜਾਊਗਾ। ਥੋੜ੍ਹੀ ਜਿਹੀ ਅੱਗ ਘੱਟ ਮੱਚ ਰਹੀ ਆ, ਆਪਾਂ ਅੱਗ ਮਚਾ ਲੈਂਦੇ ਹਾਂ ਜੀ ਪਹਿਲਾਂ। ਇੱਕ ਵਾਰੀ ਤੇਜ਼ ਅੱਗ ਮਚਾਵਾਂਗੇ ਜੀ ਬਸ, ਉਸੇ ਨਾਲ ਸਬਜ਼ੀ ਬਣ ਜਾਣੀ ਹੈ। ਗੋਭੀ ਦੀ ਸਬਜ਼ੀ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਤੇ ਨਾ ਹੀ ਆਪਾਂ ਜ਼ਿਆਦਾ ਤੇਜ਼ ਅੱਗ ਮਚਾਵਾਂਗੇ, ਮਿੱਠੀ ਜਿਹੀ ਅੱਗ ਦੇ ਉੱਤੇ ਬਣ ਜੂ ਸਬਜ਼ੀ। ਇਹ ਮਸਾਲਾ ਆਪਣਾ ਭੁੱਜ ਗਿਆ ਜੀ, ਤੇਲ ਛੱਡ ਦਿੱਤਾ ਸੀ ਮਸਾਲੇ ਨੇ ਤੇ ਉਹਦੇ ਵਿੱਚ ਆਪਾਂ ਪਾ ਦਿੱਤੇ ਨੇ ਪਹਿਲਾਂ ਆਲੂ। ਚੰਗੀ ਤਰ੍ਹਾਂ ਮਿਕਸ ਕਰਕੇ 3-4 ਮਿੰਟ ਪਹਿਲਾਂ ਆਲੂਆਂ ਨੂੰ ਸੇਕ ਲਵਾਵਾਂਗੇ, ਗੋਭੀ ਫੇਰ ਪਾਵਾਂਗੇ ਜੀ। ਗੋਭੀ ਜਲਦੀ ਸੌਫਟ ਹੋ ਜਾਂਦੀ ਹੈ, ਤਾਂ ਕਰਕੇ ਆਪਾਂ ਆਲੂ ਪਹਿਲਾਂ ਪਾ ਲੈਂਦੇ ਹੁੰਦੇ ਹਾਂ। ਢੱਕ ਦਿੱਤੇ ਨੇ ਜੀ, ਥੋੜ੍ਹਾ ਜਿਹਾ ਟਾਈਮ ਆਪਾਂ ਸੇਕ ਲਵਾ ਲੈਂਦੇ ਹਾਂ ਆਲੂਆਂ ਨੂੰ। ਅੱਗ ਚੰਗੀ ਤਰ੍ਹਾਂ ਮੱਚ ਨਹੀਂ ਰਹੀ ਜੀ, ਦੁਬਾਰੇ ਆਪਾਂ ਸੈੱਟ ਕਰਕੇ ਮਚਾ ਦਿੰਦੇ ਹਾਂ। ਇਹ ਲੱਕੜ ਜੀ ਥੋੜ੍ਹੀ ਜਿਹੀ ਭਾਰੀ ਨਹੀਂ, ਤਾਂ ਕਰਕੇ ਘੱਟ ਮੱਚਦੀਆਂ ਨੇ।
ਲਓ ਜੀ, ਆਲੂ ਆਪਣੇ ਪੱਕ ਗਏ ਹੋਣਗੇ, 3-4 ਮਿੰਟ ਹੋ ਗਏ ਸੀ। ਥੋੜ੍ਹਾ ਜਿਹਾ ਸੇਕ ਹੋਰ ਲਵਾ ਲਾਂਗੇ, ਫਿਰ ਆਪਾਂ ਗੋਭੀ ਪਾ ਦਾਂਗੇ ਵਿੱਚ। ਲਓ ਜੀ, ਹੁਣ ਗੋਭੀ ਪਾ ਕੇ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ, ਫਿਰ ਢੱਕ ਦਾਂਗੇ ਆਪਾਂ। ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਨਵੇਂ ਆਏ ਨੇ ਆਪਣੇ ਚੈਨਲ 'ਤੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜਿਵੇਂ ਆਪਣੀ ਰਹਿਣੀ ਸਹਿਣੀ ਹੈ ਜੀ, ਉਸੇ ਤਰ੍ਹਾਂ ਦੇ ਆਪਾਂ ਬਲੌਗ ਪਾਉਂਦੇ ਹਾਂ, ਜਿਵੇਂ ਰਹਿੰਦੇ ਹਾਂ ਜੀ, ਕੰਮ ਕਰਦੇ ਹਾਂ ਜਿਹੋ ਜੀ। ਸਿੰਪਲ ਲਾਈਫ ਆਪਣੀ ਪਿੰਡਾਂ ਵਾਲਿਆਂ ਦੀ। ਲਓ ਜੀ, ਆਪਾਂ ਢੱਕ ਦਿੱਤੀ ਹੈ ਸਬਜ਼ੀ, ਸੇਕ ਲੱਗ ਜੂਗਾ। ਇੱਧਰ ਖੜਾ ਆਪਣਾ ਸੈਮੀ ਤੇ ਇਹ ਆਪਣਾ ਅਚਾਰ ਜੀ, ਨਿੰਬੂਆਂ ਦਾ ਜਿਹੜਾ ਅਚਾਰ ਪਾਇਆ ਸੀ, ਧੁੱਪੇ ਧਰਿਆ ਹੋਇਆ ਸੀ, ਹੁਣ ਸੌਂ ਆ ਗਈ। ਇਹਨਾਂ ਨੂੰ ਆਪਾਂ ਅੰਦਰ ਧਰ ਦਾਂਗੇ ਚੱਕ ਕੇ। ਬਿਲਕੁਲ ਵਧੀਆ ਅਚਾਰ ਪਿਆ ਜੀ। ਤੇ ਕਈ ਦਿਨ ਆਪਾਂ ਹੋ ਗਏ ਜੀ ਇਹਨੂੰ ਧੁੱਪੇ ਧਰਦਿਆਂ ਨੂੰ, ਹੁਣ ਅੰਦਰ ਹੀ ਹਿਲਾ ਦਿਆ ਕਰਾਂਗੇ। ਇੰਨਾ ਕੁ ਲਸਣ ਸਿੱਲਿਆ ਅੱਜ, ਕੁਛ ਕੱਲ੍ਹ ਨੂੰ ਸਿੱਲਾਂਗੇ, ਧੋ ਕੇ ਧਰ ਦਿੱਤਾ ਸੀ। ਹੁਣ ਆਪਾਂ ਸਬਜ਼ੀ ਦੇਖ ਲੈਂਦੇ ਹਾਂ ਜੀ ਇੱਕ ਵਾਰੀ। ਕੜਛੀ ਫੇਰ ਦਿੰਦੇ ਹਾਂ ਜੀ ਇਹਦੇ। ਸੁੱਕੀ ਸਬਜ਼ੀ ਦਾ ਥੱਲੇ ਲੱਗਣ ਦਾ ਡਰ ਰਹਿੰਦਾ, ਧਿਆਨ ਨਾਲ ਹੀ ਇਹਦੇ ਕੋਲ ਬੈਠ ਕੇ ਬਣਾਉਣੀ ਪੈਂਦੀ ਹੈ ਜੀ। ਤੇ ਧਨੀਆ ਆਪਾਂ ਪਾ ਲਿਆ ਜੀ। ਥੋੜ੍ਹਾ ਜਿਹਾ ਟਾਈਮ ਹੋਰ ਲੱਗੂਗਾ ਸਬਜ਼ੀ ਨੂੰ। ਥੋੜ੍ਹਾ ਜਿਹਾ ਪਹਿਲਾਂ ਆਪਾਂ ਧਨੀਆ ਪਾ ਲਿਆ ਵੀ ਚੰਗੀ ਤਰ੍ਹਾਂ ਮਿਕਸ ਹੋ ਜੂਗਾ ਇਹ ਵੀ। ਹੁਣ ਥੋੜ੍ਹੇ ਜਿਹਾ ਧਨੀਏ ਦੀ ਡੰਡੀਆਂ ਜਿਹੀਆਂ ਪੱਕਣ ਜਿਹੇ ਲੱਗ ਗਈਆਂ ਜੀ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਪਹਿਲਾਂ ਪਾ ਦਿੰਦੇ ਹੁੰਦੇ ਧਨੀਆ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਬਹੁਤ ਟੇਸਟੀ ਬਣੀ ਸੀਗੀ ਜੀ ਤੇ ਕਲਰ ਵੀ ਬਹੁਤ ਸੋਹਣਾ ਆਇਆ ਸਬਜ਼ੀ ਦਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ ਵੀਡੀਓ ਨੂੰ। ਅੱਜ ਦੀ ਵੀਡੀਓ ਇੰਨੀ ਜੀ, ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।